ਆਪ ਕੜਿਆਣੇ ਵਾਲਿਆ, ਗੁਰਪ੍ਰੀਤ ਵੱਧ ਵੀ ਦੇ ਸਕਦਾ ਹੈ। ਜੇ ਜੱਫੇ ਦਾ ਸਵਾਦ ਆ ਗਿਆ, ਗੱਲ ਵੱਖਰੀ ਹੋਣੀ ਹੈ ਕਿ ਰੇਡਾਂ ਭਾਵੇਂ ਲੱਖ ਪੈਂਦੀਆਂ, ਪਰ ਗੱਲ ਜੱਫਿਆਂ ਤੇ ਮੁੱਕਣੀ ਹੈ, ਪਰ ਰੇਡਾਂ ਬਿਨਾਂ ਵੀ ਗੱਲ ਨਹੀਂ ਬਣਦੀ। ਆਓ ਸਾਹਮਣੇ ਇੱਕ ਪਾਸੇ ਫੂਲਾ, ਫੂਲਾ ਯਾਰ ਆ ਤੇ ਮਨਪ੍ਰੀਤ ਪਲੀਜ਼, ਉਹ ਬੰਦਿਆਂ ਨੇ ਕਬੱਡੀ ਖੇਡੀ, ਆਪਾਂ ਇਦਾਂ ਨਹੀਂ ਕਰ ਸਕਦੇ। ਸੋ ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਰਿਵਿਊ ਲੈ ਸਕਦੇ ਹੋ, ਪਰ ਇਦਾਂ ਭੱਜ ਕੇ ਆਉਣ ਦਾ ਕੋਈ ਕੰਮ ਨਹੀਂ।
ਕਾਲਾ ਜੀ, ਕੀ ਫੈਸਲਾ ਹੈ? ਰਿਵਿਊ ਚੈੱਕ ਕਰਕੇ ਦੇਣਾ ਪੁਆਇੰਟ। ਰਾਮ ਜੀ, ਕਰਿਓ ਇਸ਼ਾਰਾ, ਪੁਆਇੰਟ ਰਿਵਿਊ ਚੈੱਕ ਹੋਣ ਤੋਂ ਬਾਅਦ ਦਿੱਤਾ ਜਾਊਗਾ।
ਦੀਪ ਦੋਬੁਰਜੀ ਨੇ ਆਖਿਆ ਵੀ ਨੰਬਰ ਜਿਹੜਾ ਰੇਡਰ ਦੇ ਹਿੱਸੇ ਹੈ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ, ਆਹ ਗੱਲ ਹੋਣੀ ਚਾਹੀਦੀ ਹੈ ਯਾਰ। ਅੱਛਾ, ਉਹ ਕਹਿੰਦਾ ਹੁਣ ਰੇਡਰ ਨੂੰ ਦਿੱਤਾ।
ਕਿਆ ਬਾਤ ਹੈ! ਤੂੰ
ਟਾਈਮ ਡਬਲ ਟੱਚ ਹੈ, ਉਹ ਰੇਡਰ ਦਾ ਨੰਬਰ ਹੈ ਯਾਰ, ਦੀਪਕ ਦਾ ਨੰਬਰ ਹੈ। ਆਹ ਚੀਜ਼ ਹੋਣੀ ਚਾਹੀਦੀ ਹੈ, ਨਹੀਂ ਤੇ ਇੱਥੇ ਘੰਟਾ ਡੇਢ ਕੁ ਆਈਂ ਮਧਾਣੀ ਚੱਲੀ ਜਾਣੀ, ਕਦੇ ਉਧਰ ਨੂੰ ਕਦੇ ਉਧਰ ਨੂੰ। ਠੀਕ ਹੈ, ਜਿੱਤ ਹਾਰ ਵੱਖਰੀ ਗੱਲ ਹੈ, ਜਿਹਦੇ ਕਰਮਾਂ ਦੇ ਵਿੱਚ ਜਿੱਤ ਹੈ ਉਹਨੇ ਜਿੱਤ ਜਾਣਾ ਹੈ, ਪਰ ਸਪੋਰਟਸਮੈਨਸ਼ਿਪ ਹੋਣੀ ਬੜੀ ਜ਼ਰੂਰੀ ਹੈ ਮੇਰੇ ਵੀਰੋ, ਇਹ ਸੱਚਾਈ ਹੋਣੀ ਬੜੀ ਜ਼ਰੂਰੀ ਹੈ, ਨਹੀਂ ਤੇ ਅੱਧਾ ਪੌਣਾ ਘੰਟਾ ਐਵੇਂ।